ਪਟਿਆਲਾ ਦੇ Rajpura ਦੇ ਵਿੱਚ ਭਾਖੜਾ ਨਹਿਰ ਦੇ ਵਿੱਚ ਨਹਾਉਣਾ ਦੋ ਜ਼ਿੰਦਗੀਆਂ ਦੇ ਉੱਤੇ ਭਾਰੀ ਪੈ ਗਿਆ। ਦਰਅਸਲ ਕੱਲ Rajpura ਤੋਂ ਕੁਝ ਨੌਜਵਾਨ ਭਾਖੜਾ ਦੀ ਨਰਵਾਣਾ ਬ੍ਰਾਂਚ ਦੀ ਨਹਿਰ ਵਿੱਚ ਨਹਾਉਣ ਗਏ ਸੀ। ਇਸੇ ਦੌਰਾਨ ਨਹਿਰ ਦੇ ਤੇਜ਼ ਵਹਾਅ ਦੇ ਵਿੱਚ ਤਿੰਨ ਨੌਜਵਾਨ ਵਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਮੌਕੇ ਤੇ ਮੌਜੂਦ ਲੋਕਾਂ ਨੇ ਬਚਾ ਲਿਆ, ਪਰ ਦੋ ਨੌਜਵਾਨ ਪਾਣੀ ਦੇ ਵਿੱਚ ਵਹਿ ਗਏ। ਮ੍ਰਿਤਕਾਂ ਦੀ ਪਹਿਚਾਣ ਸਤਾਈ ਸਾਲ ਦੇ ਕਮਲ ਅਤੇ ਚੌਵੀ ਸਾਲ ਦੇ ਸੋਨੂ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਪੁਲਿਸ ਅਤੇ ਗੋਤਾਖੋਰ ਮੌਕੇ ਤੇ ਪਹੁੰਚੇ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਵੀ ਨੌਜਵਾਨਾਂ ਦੀਆਂ ਲਾਸ਼ਾਂ ਨਹੀਂ ਮਿਲ ਸਕੀਆਂ ਸੀ।
ਇਹ ਅਸੀਂ ਅਗਸਤ ਆਈ, ਸਾਨੂੰ ਪਤਾ ਲੱਗਿਆ ਸੀ ਵੀ ਇੱਥੇ ਰਾਜਪੁਰੇ ਦੇ ਮੁੰਡੇ ਨੇ, ਕਾਫੀ ਛੇ ਸੱਤ ਮੁੰਡੇ ਇਕੱਠੇ ਹੋ ਕੇ ਇੱਥੇ ਨਹਾਉਣ ਆਏ ਸੀ ਪਵਰੇ ਪੁਲ ਕੋਲ। ਉਹ ਨਹਾਉਣ ਦੇ ਦੌਰਾਨ ਇੱਕ ਕਮਲ ਤੇ ਇੱਕ ਸੋਨੂ, ਕਮਲ ਦੀ ਉਮਰ ਹੈਗੀ ਸਤਾਈ ਅਠਾਈ ਸਾਲ, ਸੋਨੂ ਦੀ ਹੈਗੀ ਤੇਈ ਚੌਵੀ ਸਾਲ। ਇਹ ਨਹਾਉਂਦੇ ਨਹਾਉਂਦੇ ਰੁੜ ਗਏ ਨੇ ਨਹਿਰ 'ਚ। ਇੱਕ ਇਹਨਾਂ ਦੇ ਨਾਲ ਦਾ ਬਚ ਗਿਆ, ਉਹਨੂੰ ਲੋਕਾਂ ਨੇ ਕੱਢ ਲਿਆ ਵਿੱਚੋਂ ਕੱਪੜਾ ਸੱਟ ਕੇ। ਬਾਕੀ ਗੋਤਾਖੋਰ ਮਲਾਏ ਨੇ, ਮੰਗਾਏ ਹੋਏ ਨੇ, ਉਹਨਾਂ ਨੂੰ ਭਾਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਮਿਲ ਜਾਣ।